ਪੋਸਟ ਪਾਈ ਸ਼ਾਇਦ ਬੈਸਟ ਰੇਡਰ ਸਟਾਪਰ ਨੂੰ ਫੋਰਚੂਨਰ ਰੱਖਤੀਆਂ ਜੀ, ਤੇ ਇੱਕ ਜਗ੍ਹਾ ਤੇ ਸਕਾਰਪੀਓ ਆ। ਤੇ ਮੈਂ ਬਾਕੀ ਹੁਣ ਜਿਹੜੇ ਇੱਕ ਟੂਰਨਾਮੈਂਟ ਕਮੇਟੀ ਵਾਲੇ, ਉਹ ਵੀ ਭਾਵੇਂ ਮੈਨੂੰ ਗਲਤ ਬੋਲਣਗੇ, ਕਹਿਣਗੇ ਜਾਂ ਫੋਨ ਕਰਨਗੇ, ਪਰ ਮੈਂ ਜਿਸ ਤਰ੍ਹਾਂ ਹੀ ਮੈਨੂੰ ਸਹੀ ਲੱਗਦਾ ਮੈਂ ਬੋਲਣਾ ਚਾਹੁੰਦਾ ਆਪਣੇ ਦਿਲ ਦੀ ਗੱਲ। ਮੇਰੇ ਹਿਸਾਬ ਨਾਲ ਇਹ ਪ੍ਰਾਈਜ਼ ਜਿਹੜੇ ਨਹੀਂ ਰੱਖਣੇ ਚਾਹੀਦੇ। ਫਿਰ ਆਪਾਂ ਕਹਿੰਦੇ ਆ ਵੀ ਪਲੇਅਰ ਨਸ਼ਾ ਕਰਦੇ ਆ, ਹਨਾ। ਤੇ ਦੂਸਰੀ ਗੱਲ, ਪ੍ਰਾਈਜ਼ ਉਹ ਵੱਧ ਰੱਖ ਲਓ। ਉਹ ਮੈਂ ਪੋਸਟ ਦੇਖੀ ਸ਼ਾਇਦ, ਉੱਥੇ ਪ੍ਰਾਈਜ਼ 1,00,00,000 ਸੈਕਿੰਡ 75,000 ਆ ਤੇ ਬੈਸਟਾਂ ਨੂੰ ਫੋਰਚੂਨਰ। ਉਹ ਤੁਸੀਂ ਪ੍ਰਾਈਜ਼ 5 ਲੱਖ, 4 ਲੱਖ ਰੱਖੋ, 6 ਲੱਖ, 7 ਲੱਖ, ਜਿੰਨਾ ਮਰਜ਼ੀ ਰੱਖੋ। 7 ਲੱਖ ਰੱਖ ਦਿਓ ਪਹਿਲੇ ਦਾ, ਦੂਜੇ ਦਾ 5 ਲੱਖ ਰੱਖ ਦਿਓ। ਜਿਹੜੀ ਤੁਸੀਂ ਸਕਾਰਪੀਓ ਗੱਡੀ ਦੇਣੀ, ਉਹ ਤੇ ਦੋ ਜਣਿਆਂ ਲੈ ਜਾਣੀ ਆ, ਦੋ ਬੰਦਿਆਂ ਨੇ। ਬਾਕੀ ਜਿਹੜੇ ਆਉਣੇ ਨਾਲ, ਉਹਨਾਂ ਨੂੰ ਤਾਂ ਕੁਛ ਨਹੀਂ ਨਾ ਮਿਲਣਾ। ਤੇ ਪਰ ਜਿਹੜੇ ਨਾਲ ਬਾਕੀ ਰਹਿ ਗਏ, ਭਾਵੇਂ ਜਿੱਤੇ ਵੀ, ਜਿਹੜੇ ਫਸਟ ਆਏ ਵੀ, ਉਹਨਾਂ ਨੂੰ ਕਿਤੇ ਕਿੰਨੀ ਕੀ ਪੈਸੇ ਆ ਜਾਣਗੇ, ਦੱਸ ਦਿਓ ਤੁਸੀਂ ਲੱਖ ਦੇ ਵਿੱਚੋਂ। ਤੇ ਮੇਰੀ ਰਿਕੁਐਸਟ ਆ, ਬਾਕੀ ਜੇ ਗਲਤੀ ਕੋਈ ਹੋ ਗਈ ਹੋਵੇ ਤਾਂ ਮਾਫ ਕਰਨਾ, ਵੀ ਇਦਾਂ ਦੇ ਇਹਦੇ ਨਾਲੋਂ ਬੈਸਟਾਂ ਨੂੰ।